ਸਤਿ ਸ਼੍ਰੀ ਅਕਾਲ, ਮੈਂ Dharam Chander। ਗੱਲ ਕਰਦੇ ਹਾਂ ਟੀਵੀ ਸ਼ੋਅ kaunbanegacrorepati ਦੀ। kaunbanegacrorepati ਇੱਕ ਟੀਵੀ ਸ਼ੋਅ ਨਹੀਂ, ਬਲਕਿ ਇਹ ਕਹਿ ਲਈਏ ਕਿ ਵਿੱਦਿਆ ਦਾ ਸਾਗਰ ਵੀ ਹੈ, ਜਿੱਥੋਂ ਪ੍ਰਸ਼ਨਾਂ ਦੀ ਇੱਕ ਗੰਗਾ ਵਹਿੰਦੀ ਹੈ ਤੇ ਉਸ ਦੇ ਵਿੱਚ ਨਹਾ ਕੇ ਜਾਂ ਉਸ ਦੇ ਵਿੱਚ ਦੀ ਜੋ ਤਰ ਜਾਂਦੇ ਨੇ, ਉਹ ਕਾਫੀ ਕੁਝ ਕਰ ਜਾਂਦੇ ਨੇ। ਪੰਜਾਬ ਦੇ ਹੁਣ ਤੱਕ ਕਹਿ ਲਈਏ ਦਰਜਨਾਂ ਅਜਿਹੇ ਵਿਜੇਤਾ ਨੇ ਜਿਨ੍ਹਾਂ ਨੇ ਕਰੋੜਾਂ ਰੁਪਏ, ਲੱਖਾਂ ਰੁਪਏ ਦੀ ਰਾਸ਼ੀ ਜਿਹੜੀ ਹੈ ਜੇਤੂ ਦੇ ਰੂਪ ਦੇ ਵਿੱਚ ਇਸ ਸ਼ੋਅ ਦੇ ਵਿੱਚੋਂ ਜਿੱਤੀ ਹੈ। ਅਸੀਂ ਅਕਸਰ ਉਹਨਾਂ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਰਹਿੰਦੇ ਹਾਂ। ਅੱਜ ਬਠਿੰਡਾ ਦਾ ਇੱਕ ਜੋੜਾ ਹੈ ਜਿਨ੍ਹਾਂ ਨੇ ਪਰਿਵਾਰ ਦਾ ਤਿਉਹਾਰ ਨਾਮ ਇੱਕ ਐਪੀਸੋਡ ਇੱਕ ਹਫ਼ਤੇ ਦਾ ਲਗਾਤਾਰ ਚੱਲੇ ਸੀ, ਉਸ ਦੇ ਵਿੱਚ ਐਂਟਰੀ ਕੀਤੀ ਤੇ ਇਸ ਐਂਟਰੀ ਦੇ ਦੌਰਾਨ ਉਹ ਰੂਬਰੂ ਹੋਏ ਸ਼ਹਿਨਸ਼ਾਹ ਅਮਿਤਾਭ ਬੱਚਨ ਦੇ ਤੇ ਸਵਾਲਾਂ ਦੇ ਜਵਾਬ ਵੀ ਦਿੱਤੇ ਤੇ ਕਿਹੋ ਜਿਹਾ ਤਜਰਬਾ ਰਿਹਾ ਉਹ ਸਾਂਝਾ ਕਰਨਗੇ ਤੁਹਾਡੇ ਨਾਲ। ਤੇ ਮਿਲਵਾਉਂਦੇ ਹਾਂ ਤੁਹਾਨੂੰ ਬਠਿੰਡਾ ਦੇ ਲੋਕੋ ਪਾਇਲਟ ਰਣਧੀਰ ਸਿੰਘ ਨਾਲ ਅਤੇ ਉਹਨਾਂ ਦੀ ਧਰਮ ਪਤਨੀ ਅਮਰਜੀਤ ਕੌਰ ਦੇ ਨਾਲ। ਤਾਂ ਰਣਧੀਰ ਸਿੰਘ ਜੀ, ਤੁਹਾਡਾ ਸਵਾਗਤ ਹੈ।
ਮੈਂ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰਨਾ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਣਧੀਰ ਸਿੰਘ ਜੀ, ਤੁਸੀਂ ਇੱਕ ਗੁਰਸਿੱਖ ਪਰਿਵਾਰ ਚੋਂ, ਖੁਦ ਵੀ ਗੁਰਸਿੱਖ ਹੋ ਔਰ ਪਹਿਲਾਂ ਤਾਂ ਤੁਹਾਨੂੰ ਦੂਹਰੀ ਵਧਾਈ ਬਣਦੀ ਹੈ। ਇੱਕ ਤਾਂ ਤੁਸੀਂ ਬਠਿੰਡਾ ਦੇ ਵਿੱਚ ਜਦੋਂ ਵੰਦੇ ਭਾਰਤ ਪਹਿਲੀ ਵਾਰ ਆਈ ਤਾਂ ਤੁਸੀਂ ਉਸ ਨੂੰ ਮਤਲਬ ਪਾਇਲਟ ਕਰਕੇ ਲੈ ਕੇ ਆਏ। ਇਹ ਇੱਕ ਜਾਣੀ ਖਾਸ ਜਾਣਕਾਰੀ ਹੈ ਕਿ ਵੰਦੇ ਭਾਰਤ ਜੋ ਫਿਰੋਜ਼ਪੁਰ ਤੋਂ ਵਾਇਆ ਬਠਿੰਡਾ ਦਿੱਲੀ ਤੱਕ ਚੱਲਦੀ ਹੈ, ਸਭ ਤੋਂ ਪਹਿਲੀ ਵਾਰ ਇਹ ਲੈ ਕੇ ਆਏ ਸੀ ਫਿਰੋਜ਼ਪੁਰ ਤੋਂ ਦਿੱਲੀ ਜਾਂਦਿਆਂ ਹੋਇਆ, ਜਦੋਂ ਭਰਪੂਰ ਸਵਾਗਤ ਹੋਇਆ ਸੀ। ਤੇ ਅੱਜ ਇਹਨਾਂ ਦਾ ਜ਼ਿਕਰ ਅਸੀਂ ਟੀਵੀ ਦੇ ਉੱਤੇ ਦੁਬਾਰਾ ਇਸ ਗੱਲ ਤੇ ਕਰ ਰਹੇ ਹਾਂ ਕਿ ਇਹਨਾਂ ਨੇ ਜਿਹੜਾ ਭਾਰਤ ਦੇ ਵੱਡੇ ਕੁਇਜ਼ ਸ਼ੋਅ kaunbanegacrorepati 'ਚ ਆਪਣਾ ਜਿੱਤ ਦਾ ਝੰਡਾ ਗੱਡਿਆ ਤੇ ਜਿੱਤ ਦੇ ਝੰਡੇ ਜਿਹੜੇ ਨੇ ਉਹ ਕਿਤੇ ਨਾ ਕਿਤੇ ਸਾਡੀ ਧਾਰਮਿਕ ਆਸਥਾ ਨਾਲ ਵੀ ਜੁੜੇ ਹੁੰਦੇ ਨੇ। ਜਿੱਦਾਂ ਮੈਂ ਮੇਰੇ ਸਹਿਯੋਗੀ ਨੂੰ ਕਹੂੰਗਾ ਦਿਖਾਵੇ ਸਾਈਡ ਦੇ ਉੱਤੇ ਜੋ ਨਿਸ਼ਾਨ ਸਿੱਖੀ ਦਾ ਪਿਆ ਤੇ ਸ਼ਾਇਦ ਵਾਹਿਗੁਰੂ ਦੀ ਕਿਰਪਾ ਜਿਹੜੀ ਹੈ ਆਪਣੇ ਆਪ ਵਰਤਦੀ ਹੁੰਦੀ ਹੈ ਜਿੱਥੇ ਜਿਹੜਾ ਇੱਕ ਭਾਣੇ ਵਿੱਚ ਰਹਿਣ ਵਾਲਾ ਪਰਿਵਾਰ ਵਸਦਾ ਹੋਵੇ। ਤਾਂ ਰਣਧੀਰ ਸਿੰਘ ਜੀ, ਆਪਾਂ ਸਵਾਲਾਂ ਦੀ ਲੜੀ ਸ਼ੁਰੂ ਕਰਦੇ ਹਾਂ ਕਿਉਂਕਿ ਤੁਸੀਂ ਇੱਕ ਵੱਡੀ ਸਵਾਲਾਂ ਦੀ ਲੜੀ ਦਾ ਸਾਹਮਣਾ ਕਰਕੇ ਆਏ ਹੋ।
ਜੀ, ਜ਼ਰੂਰ।
ਕਿਸ ਤਰ੍ਹਾਂ ਦਾ ਰਿਹਾ ਤੁਹਾਡਾ ਇਹ ਸਫ਼ਰ, ਕਿੱਥੋਂ ਸ਼ੁਰੂ ਹੋਇਆ, ਕਿਵੇਂ ਤੁਸੀਂ ਪਹਿਲੀ ਵਾਰ 'ਚ ਐਂਟਰੀ ਕਰ ਗਏ ਕਰੋੜਪਤੀ 'ਚ ਜਾਂ ਕਿਵੇਂ ਕੀਤੀ?
ਮੈਂ ਦੱਸਣਾ ਚਾਹਾਂਗਾ ਜੀ, ਇਹ ਕਰੋੜਪਤੀ kaunbanegacrorepati, ਜਿਹਨੂੰ ਆਪਾਂ ਆਮ ਤੌਰ ਤੇ ਕਰੋੜਪਤੀ ਦੇ ਨਾਂ ਦੇ ਨਾਲ ਜਾਣਦੇ ਹਾਂ, ਅਮਿਤਾਭ ਬੱਚਨ ਜੀ ਇਸ ਨੂੰ ਹੋਸਟ ਕਰਦੇ ਨੇ ਸ਼ੁਰੂਆਤ ਤੋਂ। ਸੰਨ 2000 ਦੇ ਵਿੱਚ ਇਸ ਦੀ ਸ਼ੁਰੂਆਤ ਹੋਈ ਸੀਗੀ ਤੇ ਮੈਂ ਸੰਨ 2000 ਤੋਂ ਹੀ ਇਸ ਦੇ ਲਈ ਟਰਾਈ ਕਰ ਰਿਹਾ ਸੀ। ਮੈਨੂੰ ਪਹਿਲੀ ਵਾਰ ਕਾਲ ਵੀ ਆਈ, ਉਦੋਂ ਲੈਂਡਲਾਈਨ ਦਾ ਜ਼ਮਾਨਾ ਸੀ, ਪਰ ਮੇਰੀ ਕਾਲ ਜਿਹੜੀ ਹੈ ਉਹ ਮੈਂ ਅਟੈਂਡ ਨਾ ਕਰ ਸਕਿਆ ਬਾਹਰ ਹੋਣ ਦੇ ਕਾਰਨ, ਕਿਉਂਕਿ ਮੇਰੀ ਜੋਬ ਟੂਰਿੰਗ ਜੋਬ ਹੈ। ਉਸ ਤੋਂ ਬਾਅਦ ਮੈਨੂੰ 2025 ਦੇ ਵਿੱਚ ਹੁਣ ਕੌਣ ਬਣੇਗਾ ਕਰੋੜਪਤੀ ਦੀ ਮੈਂ ਲਗਾਤਾਰ ਹੀ ਹਰ ਸਾਲ ਟਰਾਈ ਕਰ ਰਿਹਾ ਸੀ ਇਸ ਦੇ ਲਈ, ਪਰ ਜਦੋਂ ਤੱਕ ਮੈਂ ਇਸ ਦੇ ਵਿੱਚ ਟਰਾਈ ਕਰ ਰਿਹਾ ਸੀਗਾ, ਮੇਰਾ ਨੰਬਰ ਨਹੀਂ ਸੀ ਲੱਗਦਾ, ਪਰ ਮੈਂ ਨਿਰਾਸ਼ ਨਹੀਂ ਹੋਇਆ। ਲਾਸਟ ਦੇ ਵਿੱਚ ਮੈਨੂੰ 2025 ਦੇ ਵਿੱਚ ਕੌਣ ਬਣੇਗਾ ਕਰੋੜਪਤੀ ਵੱਲੋਂ ਗਰਾਊਂਡ ਆਡੀਸ਼ਨ ਦੇ ਲਈ ਕਾਲ ਆਈ। ਅੱਛਾ। ਤੇ ਮੈਂ ਮੁੰਬਈ ਜਾ ਕੇ ਗਰਾਊਂਡ ਆਡੀਸ਼ਨ ਦਿੱਤਾ, ਜਿੱਥੋਂ ਮੇਰੀ ਸਿਲੈਕਸ਼ਨ ਜੋ ਹੈ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਫਾਸਟੈਸਟ ਫਿੰਗਰ ਫਸਟ ਦੇ ਲਈ ਹੋਈ। ਅੱਛਾ। ਮੈਂ ਫਾਸਟੈਸਟ ਫਿੰਗਰ ਫਸਟ ਦੇ ਲਈ ਜਾ ਕੇ ਉੱਥੇ ਕੀਤਾ ਤੇ ਉਪਰੰਤ ਮੈਨੂੰ ਮੌਕਾ ਵੀ ਮਿਲਿਆ ਹੈ ਬਹੁਤ ਵਧੀਆ ਤਰੀਕੇ ਨਾਲ ਸ਼੍ਰੀ ਅਮਿਤਾਭ ਬੱਚਨ ਜੀ ਦੇ ਨਾਲ ਗੱਲਬਾਤ ਕਰਨ ਦਾ।
ਅੱਛਾ, ਇੱਕ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਇਸ ਸ਼ੋਅ ਦੇ ਵਾਸਤੇ ਸਿਰਫ ਇਹ ਨਹੀਂ ਵੀ ਕਿਸਮਤ ਹੀ ਚਾਹੀਦੀ ਹੈ, ਇਹਦੇ ਵਾਸਤੇ ਗਿਆਨ ਵੀ ਚਾਹੀਦਾ ਹੈ ਤੇ ਗਿਆਨ ਹਾਸਲ ਕਰਨ ਵਾਸਤੇ ਸਾਨੂੰ ਸਮਾਂ ਵੀ ਚਾਹੀਦਾ ਹੈ। ਤੁਸੀਂ ਇੱਕ ਲੋਕੋ ਪਾਇਲਟ ਹੋ, ਤੁਹਾਡੀ ਜਿਹੜੀ ਡਿਊਟੀ ਹੈ ਕਈ ਵਾਰ 24-24 ਘੰਟੇ ਵੀ ਰਹਿੰਦੀ ਹੋਏਗੀ, ਸ਼ਾਇਦ ਇਸ ਤੋਂ ਵੱਧ ਵੀ ਰਹਿੰਦੀ ਹੋਏਗੀ, ਹੈ ਨਾ? ਲੋਕੋ ਪਾਇਲਟ ਸਮਝਦੇ ਹੋ ਨਾ, ਜੋ ਟ੍ਰੇਨ ਨੂੰ ਚਲਾਉਂਦਾ ਹੈ। ਤੇ ਇਹ ਰਣਧੀਰ ਸਿੰਘ ਜੀ ਉਹ ਜੌਬ ਕਰਦੇ ਨੇ ਰੇਲਵੇ ਦੇ ਵਿੱਚ। ਤਾਂ ਰਣਧੀਰ ਸਿੰਘ ਜੀ, ਮੇਰਾ ਸਵਾਲ ਹੈ ਕਿ ਤੁਹਾਨੂੰ ਤਿਆਰੀ ਦਾ ਸਮਾਂ, ਤੁਹਾਨੂੰ ਟਰਾਈ ਦਾ ਸਮਾਂ ਕਿਵੇਂ ਮਿਲਦਾ ਰਿਹਾ?
ਮੈਂ ਇਸ ਤਰ੍ਹਾਂ ਜੀ, ਤਿਆਰੀ ਤਾਂ ਜੋ ਪੜ੍ਹ ਲਏ ਸਟੱਡੀਜ਼ ਦੇ ਵੇਲੇ ਉਹ ਪੜ੍ਹ ਲਏ। ਲੋਕੋ ਪਾਇਲਟ ਦੀ ਜੌਬ 'ਚ ਆਉਣ ਤੋਂ ਬਾਅਦ ਸਾਡਾ ਪਰਿਵਾਰਕ ਹੀ ਸਮਾਂ ਪੂਰਾ ਨਹੀਂ ਹੋ ਪਾਉਂਦਾ, ਜਿਸ ਦੇ ਕਰਕੇ ਅਸੀਂ ਪਰਿਵਾਰ ਨੂੰ ਘੱਟ ਸਮਾਂ ਦੇਣ ਦੇ ਕਰਕੇ ਆਪਣੀ ਪੜ੍ਹਾਈ ਵੀ ਨਹੀਂ ਕਰ ਪਾਉਂਦੇ। ਪਰ ਸਰ, ਇਸ ਤਰ੍ਹਾਂ ਹੁੰਦਾ ਵੀ ਜਿਸ ਤਰ੍ਹਾਂ ਤੁਸੀਂ ਮਿਲੇ, ਤੁਸੀਂ ਕੋਈ ਗੱਲ ਦੱਸੀ ਜਾਂ ਮੈਨੂੰ ਹੋਰ ਕੋਈ ਕੰਟੈਂਟ ਪਬਲਿਕ ਦੇ ਵਿੱਚੋਂ ਮਿਲਿਆ, ਉਸਨੇ ਕੋਈ ਗੱਲ ਦੱਸੀ, ਮੈਂ ਉਹ ਗੇਨ ਕਰਦਾ ਜੀ ਉੱਥੋਂ, ਤੇ ਉਹ ਮੇਰੀ ਮੈਮਰੀ ਦੇ ਵਿੱਚ ਰਹਿੰਦਾ।
ਸਪੈਸ਼ਲੀ ਪੜ੍ਹਦੇ ਸੀ ਤੁਸੀਂ ਕੋਈ ਬੁੱਕ ਲੈ ਕੇ ਜਿੱਦਾਂ?
ਨਹੀਂ, ਕੋਈ ਬੁੱਕ ਲੈ ਕੇ ਨਹੀਂ ਜੀ, ਜੋ ਨਿਊਜ਼ ਸੁਣੀਆਂ, ਨਿਊਜ਼ ਸੁਣੀਆਂ, ਆਪਾਂ ਨਿਊਜ਼ ਤੇ ਨਿਊਜ਼ ਚੈਨਲ ਦੇਖ ਰਹੇ ਹਾਂ, ਫਾਲੋ ਕਰ ਰਹੇ ਹਾਂ, ਨਿਊਜ਼ ਪੇਪਰ ਫਾਲੋ ਕਰ ਰਹੇ ਹਾਂ, ਇਹਨਾਂ ਚੀਜ਼ਾਂ ਤੋਂ ਮੈਨੂੰ ਜਾਣਕਾਰੀ ਮਿਲਦੀ ਰਹੀ ਤੇ ਉਹੀ ਜਾਣਕਾਰੀ ਮੇਰੇ ਉੱਥੇ ਕੰਮ ਆਈ।
ਦੇਖੋ, ਤੁਹਾਡਾ ਕੰਮ ਤਾਂ ਇੱਕ ਡਰਾਈਵਿੰਗ ਦਾ ਹੈ ਨਾ, ਕਿਸੇ ਚੀਜ਼ ਨੂੰ ਚਲਾਉਣਾ ਤਾਂ ਬੜਾ ਫੋਕਸ ਕਰਕੇ ਬੈਠਣਾ ਪੈਂਦਾ ਹਰ ਪਲ। ਟ੍ਰੇਨ ਚਲਾਉਣੀ ਜਦੋਂ ਘੱਟੋ ਘੱਟ 1000-1500 ਬੰਦਾ ਹਰੇਕ ਟ੍ਰੇਨ ਦੇ ਵਿੱਚ ਤਾਂ ਘੱਟੋ ਘੱਟ ਹੁੰਦਾ ਹੈ, ਤਾਂ ਉਹਨਾਂ ਦੀ ਜ਼ਿੰਮੇਵਾਰੀ ਇੱਕ ਪਾਇਲਟ ਦੇ ਸਿਰ ਤੇ ਹੁੰਦੀ ਹੈ। ਤੇ ਉਹ ਤਾਂ ਇਹ ਵੀ ਨਹੀਂ ਕਿ ਪਾਵਰਕਾਮ ਦੇ ਵਿੱਚ ਬੰਦਾ ਕਲਰਕ ਹੋਵੇ ਤਾਂ ਜਾਂ ਕਿਤੇ ਡਿਊਟੀ ਤੇ ਬੈਠਾ ਹੋਵੇ ਤਾਂ ਪੜ੍ਹ ਸਕਦਾ ਹੈ। ਤੁਹਾਨੂੰ ਤਾਂ ਉਹ ਵੀ ਟਾਈਮ ਨਹੀਂ ਮਿਲਦਾ ਸੀ। ਘਰ ਤੁਸੀਂ ਕਹਿੰਦੇ ਹੋ ਟਾਈਮ ਪੂਰਾ ਪੂਰਾ ਹੀ ਮਿਲਦਾ ਸੀ ਫੈਮਿਲੀ ਵਾਸਤੇ।
ਬਿਲਕੁਲ ਜੀ।
ਤਾਂ ਫਿਰ ਤਿਆਰੀ ਤੁਸੀਂ ਕਿਹੜੇ ਵੇਲੇ ਕੀਤੀ?
ਤਿਆਰੀ ਤਾਂ ਜੀ ਵਾਹਿਗੁਰੂ ਵੱਲੋਂ ਹੈ ਇਹ। ਇੱਕ ਸਮਝ ਲਓ ਬਈ ਵਾਹਿਗੁਰੂ ਵੱਲੋਂ ਇੱਕ ਮਿਲਿਆ ਹੋਇਆ ਤੋਹਫਾ ਹੈ ਜੋ ਬਿਲਕੁਲ ਸਹੀ ਦੱਸ ਰਿਹਾ ਜੀ।
ਸਹੀ ਦੱਸੋ, ਸਹੀ ਦੱਸੋ। ਤੁਸੀਂ ਕਿਤਾਬ ਕਤੂਬ ਕੋਈ ਨਹੀਂ ਪੜ੍ਹੀ?
ਮੈਂ ਕਿਤਾਬ ਮੈਕਸੀਮਮ ਮੈਂ ਕਿਤਾਬਾਂ ਨਹੀਂ ਪੜ੍ਹੀਆਂ ਜੀ, ਤੇ ਮੈਂ ਕਿਤਾਬਾਂ ਜਿਹੜੇ ਵੇਲੇ ਪੜ੍ਹੀਆਂ ਨੇ, ਉਹ ਵੇਲਾ ਮੇਰਾ ਸਟੱਡੀ ਦਾ ਵੇਲਾ ਸੀ ਜਦੋਂ ਮੈਂ ਇੰਜੀਨੀਅਰਿੰਗ ਕੀਤੀ।
ਮੋਸਟਲੀ ਜੋ ਅਸੀਂ ਦੇਖਦੇ ਹਾਂ ਨਾ ਕਰੋੜਪਤੀ ਦੇ ਵਿੱਚ, ਉਹ ਜਦੋਂ ਕੋਈ ਮਤਲਬ ਉਹਨਾਂ ਦੀ ਸਿਲੈਕਸ਼ਨ ਹੋ ਜਾਂਦੀ ਹੈ, ਮੰਨ ਲਓ ਮੈਨੂੰ ਕਾਲ ਆ ਗਈ ਵੀ ਠੀਕ ਹੈ ਜੀ ਤੁਹਾਨੂੰ ਬੁਲਾਵਾਂਗੇ, ਤਾਂ ਉਹ ਫਿਰ ਪੜ੍ਹਨਾ, ਕਈ ਤਾਂ ਇਹ ਕਹਿੰਦੇ ਨੇ ਵੀ ਕਈ ਕਈ ਸਾਲ ਤੋਂ ਅਸੀਂ ਲਗਾਤਾਰ ਸਿਰਫ ਇਸ ਵਾਸਤੇ ਪੜ੍ਹ ਰਹੇ ਹਾਂ ਵੀ ਅਸੀਂ ਕਰੋੜਪਤੀ ਜਾਈਏ ਤੇ ਕਰੋੜਪਤੀ ਬਣੀਏ।
ਸਰ, ਇਸ ਤਰ੍ਹਾਂ ਆ, ਮੇਰਾ ਜਿਹੜਾ ਹੈ, ਮੇਰੇ ਜਿਹੜੇ ਟੀਚਰ ਨੇ, ਉਹ ਮੇਰੇ ਬੱਚੇ ਨੇ ਜੀ।
ਤੁਹਾਡੇ ਘਰ ਅਖਬਾਰ ਲੱਗਿਆ?
ਬਿਲਕੁਲ ਜੀ, ਮੇਰੇ ਘਰ ਅਜੀਤ ਅਖਬਾਰ ਹੈ। ਉਸ ਤੋਂ ਇੱਕੋ ਹੀ ਅਖਬਾਰ ਆਉਂਦਾ ਜੀ, ਅਜੀਤ।
ਕਿੰਨੇ ਅਖਬਾਰ ਆਉਂਦੇ ਆ?
ਪੰਜਾਬੀ ਅਖਬਾਰ ਪੜ੍ਹਦੇ ਹਾਂ ਅਸੀਂ। ਅੱਛਾ। ਪਰ ਮੇਰੇ ਜਿਹੜੇ ਟੀਚਰ ਨੇ ਨਾ ਜੀ,
ਟੀਵੀ ਕਿੰਨਾ ਚਿਰ ਦੇਖਦੇ ਹੋ ਤੁਸੀਂ?
ਟੀਵੀ ਸਰ ਜਿੰਨਾ ਕੁ ਮਤਲਬ ਐਵੇਂ ਤੁਰੇ ਫਿਰਦੇ ਹੀ ਮਾੜਾ ਮੋਟਾ, ਜਿਵੇਂ ਨਿਊਜ਼ ਆ ਗਈ, ਕੋਈ ਵਧੀਆ ਨਿਊਜ਼ ਹੋਈ ਜਾਂ ਕੁਝ ਹੋਇਆ ਤਾਂ ਉਸ ਵਕਤ ਉਹਨੂੰ ਜ਼ਰੂਰ ਫਾਲੋ ਕਰੀਦਾ। ਲੇਕਿਨ ਮੈਨੂੰ ਜਦੋਂ ਤੁਸੀਂ ਦੱਸਿਆ ਵੀ ਕਰੋੜਪਤੀ ਦੀ ਸਿਲੈਕਸ਼ਨ ਤੋਂ ਬਾਅਦ ਆਪਾਂ ਕੀ ਕੀਤਾ, ਕਿਵੇਂ ਪੜ੍ਹਦੇ ਆ ਵੀ ਸਾਰੇ, ਮੈਨੂੰ ਸਰ ਉਹ ਵੀ ਮੌਕਾ ਨਾ ਮਿਲਿਆ। ਵੰਦੇ ਭਾਰਤ ਦੀ ਇੱਧਰ ਇਨੋਗ੍ਰੇਸ਼ਨ ਹੋਣੀ ਸੀ। ਅੱਛਾ। ਮੈਂ ਉੱਧਰ ਬਿਜ਼ੀ ਰਿਹਾ, ਉਹਦੀਆਂ ਟ੍ਰੇਨਿੰਗਾਂ ਚੱਲੀਆਂ, ਉੱਧਰ ਬਿਜ਼ੀ ਰਿਹਾ। ਜਦੋਂ ਮੈਂ ਘਰ ਗੱਲ ਕਰਦਾ ਸੀ ਮੇਰੇ ਬੇਟੀ ਨਾਲ ਤੇ ਮੇਰੇ ਬੇਟੇ ਨਾਲ, ਤੇ ਉਹ ਮੈਨੂੰ ਫੋਨ ਦੇ ਉੱਤੇ ਹਾਲ ਨਹੀਂ ਦੱਸਦੇ ਸੀ, ਉਹ ਮੈਨੂੰ ਸਵਾਲ ਦੱਸਦੇ ਸੀ। ਅੱਛਾ। ਮੇਰਾ ਹਾਲ ਨਾ ਦੱਸ ਕੇ ਉਹ ਮੈਨੂੰ ਸਵਾਲ ਦੱਸਦੇ ਸੀ। ਅੱਛਾ। ਤੇ ਮੈਂ ਉਹਨਾਂ ਦੇ ਉੱਤੋਂ ਗੇਨ ਕੀਤਾ ਜੀ, ਬਸ ਉੱਥੋਂ ਹੀ ਗੇਨ ਕੀਤਾ, ਜਿਸ ਤਰ੍ਹਾਂ ਹੈ ਜੋ ਉਹਨਾਂ ਨੇ ਦੱਸਿਆ ਮੈਂ ਸੁਣਿਆ। ਤੇ ਜਿੱਥੋਂ ਤੱਕ ਹੋ ਸਕਿਆ ਮੈਂ ਮਾੜਾ ਮੋਟਾ ਨਿਊਜ਼ ਜਾਂ ਨਿਊਜ਼ਪੇਪਰ ਪੜ੍ਹ ਕੇ ਹੀ ਮੇਰਾ ਗੁਜ਼ਾਰਾ ਹੋਇਆ, ਨਹੀਂ ਤਾਂ ਮੇਰੇ ਕੋਲ ਤਾਂ ਕੁਝ ਵੀ ਨਹੀਂ ਸੀ। ਮੈਂ ਬਿਲਕੁਲ ਨਿੱਲ ਬਟੇ ਸੰਨਾਟਾ ਸੀ। ਜਦੋਂ ਮੈਂ ਉੱਥੇ ਪਹੁੰਚਿਆ ਤਾਂ ਮੈਨੂੰ ਐਂ ਲੱਗਦਾ ਸੀ ਕਿ ਮੈਂ ਪਤਾ ਨਹੀਂ ਕੀ ਕਰ ਪਾਵਾਂਗਾ, ਕੁਝ ਕਰ ਵੀ ਪਾਵਾਂਗਾ ਜਾਂ ਨਹੀਂ ਕਰ ਪਾਵਾਂਗਾ। ਅੱਛਾ। ਪਰ ਵਾਹਿਗੁਰੂ ਦੀ ਮਿਹਰ।
ਤੁਸੀਂ ਯਾਨੀ ਵੰਦੇ ਭਾਰਤ 'ਚ ਹੀ ਉਲਝੇ ਰਹੇ ਉਹਨਾਂ ਦਿਨਾਂ ਵਿੱਚ। ਤੇ ਉੱਥੇ ਵੰਦੇ ਭਾਰਤ ਦਾ ਜ਼ਿਕਰ ਹੋਇਆ?
ਵੰਦੇ ਭਾਰਤ ਦਾ ਜ਼ਿਕਰ ਉੱਥੇ ਆਫ ਕੈਮਰਾ ਹੋ ਰਿਹਾ ਸੀ ਜੀ। ਹੈਂ ਜੀ? ਆਫ ਕੈਮਰਾ ਉਹ ਜ਼ਿਕਰ ਹੋਇਆ। ਅੱਛਾ। ਇਹ ਵੀ ਸਰ ਨੇ ਕਾਫੀ ਪੁੱਛਿਆ, ਲੇਕਿਨ ਰੇਲਵੇਜ਼ ਦੇ ਬਾਰੇ ਜ਼ਿਕਰ ਹੋਇਆ। ਰੇਲਵੇ ਦੀਆਂ ਗੱਲਾਂ ਬਹੁਤ ਹੋਈਆਂ, ਰੇਲਵੇ ਦੀਆਂ ਚੰਗੀਆਂ ਗੱਲਾਂ ਦੇ ਬਾਰੇ, ਜਿਹੜੀਆਂ ਚੰਗੀਆਂ ਚੀਜ਼ਾਂ ਨੇ ਉਹਨਾਂ ਦੇ ਬਾਰੇ ਬਹੁਤ ਡਿਸਕਸ ਹੋਇਆ ਜੀ। ਉਹਨਾਂ ਦੇ ਬਾਰੇ ਉਹ ਮੇਰੇ ਤੋਂ ਪੁੱਛਦੇ ਰਹੇ, ਜਿਵੇਂ ਕਿ ਉਹਨੇ ਨਾਰਮਲੀ ਇੱਕ ਨਾ ਉਹਨਾਂ ਦਿਨਾਂ 'ਚ ਜਦੋਂ ਮੇਰਾ ਸ਼ੂਟ ਹੋ ਰਿਹਾ ਸੀ ਉਸ ਵਕਤ ਉੱਥੇ ਇੱਕ ਐਕਸੀਡੈਂਟ ਹੋਇਆ ਜੀ ਟ੍ਰੇਨਸ ਦਾ, ਟ੍ਰੇਨ ਦੇ ਉੱਤੇ ਬਿਜਲੀ ਦੀ ਤਾਰ ਡਿੱਗ ਪਈ। ਤੇ ਉਹਨਾਂ ਲਈ ਉਹ ਨਵਾਂ ਸੀ ਤੇ ਉਹਨੂੰ ਪੁੱਛ ਰਹੇ ਸੀ ਵੀ ਇਹ ਤਾਰ ਡਿੱਗ ਪਈ ਤੇ ਹਿਊਮਨ ਲਾਸ ਤਾਂ ਨਹੀਂ ਹੋਇਆ ਕੋਈ? ਤੇ ਮੈਂ ਉਹਨਾਂ ਨੂੰ ਦੱਸਿਆ ਵੀ ਨਹੀਂ, ਇਹ ਹਿਊਮਨ ਲਾਸ ਨਹੀਂ ਹੋਇਆ, ਇਹ ਗਰਾਊਂਡ ਹੋਈ ਹੋਈ ਸੀ।
ਦੇਖੋ, ਇੱਕ ਉਸ ਸ਼ੋਅ ਦੀ ਬੜੀ ਵੱਡੀ ਵਿਸ਼ੇਸ਼ਤਾ ਹੈ ਵੀ ਉਹ ਜਿੱਥੇ ਕੁਐਸਚਨਾਂ ਦੇ ਰੂਬਰੂ ਕਰਾਉਂਦਾ ਹੈ ਨਾ, ਸਵਾਲਾਂ ਦੇ ਰੂਬਰੂ ਕਰਾਉਂਦਾ ਹੈ, ਉਹਨਾਂ ਦੇ ਜਵਾਬ ਦਾ ਜਿਹੜੇ ਸਾਨੂੰ ਇੱਕ ਜਾਣਕਾਰੀ ਮਿਲਦੀ ਹੈ। ਕਈ ਲੋਕ ਉਸ ਨੂੰ, ਸ਼ੋਅ ਨੂੰ ਨੌਲੇਜ ਵਾਸਤੇ ਦੇਖ ਲੈਂਦੇ ਨੇ, ਬੱਚਿਆਂ ਨੂੰ ਅਸੀਂ ਦਿਖਾਉਂਦੇ ਹਾਂ ਕਿ ਉਹਨਾਂ ਦੀ ਨੌਲੇਜ ਵਧੇ। ਪਰ ਨਾਲੋਂ ਨਾਲ ਇੱਕ ਚੀਜ਼ ਜਿਹੜੀ ਉਹਦੇ ਵਿੱਚ ਦੇਖਣ ਨੂੰ ਖਾਸ ਮਿਲਦੀ ਹੈ ਕਿ ਅਲੱਗ-ਅਲੱਗ ਭਾਰਤ ਦੇ ਹਿੱਸਿਆਂ ਚੋਂ ਲੋਕ ਆਉਂਦੇ ਨੇ, ਪਾਰਟੀਸਪੈਂਟ ਆਉਂਦੇ ਨੇ, ਕੋਈ ਅਸਾਮ ਤੋਂ ਆਉਂਦਾ ਹੈ, ਕੋਈ ਪੰਜਾਬ ਤੋਂ ਜਾਂਦਾ ਹੈ, ਕੋਈ ਕਸ਼ਮੀਰ ਤੋਂ ਜਾਂਦਾ ਹੈ, ਕੋਈ ਕੇਰਲਾ ਤੋਂ ਜਾਂਦਾ ਹੈ। ਫਿਰ ਉਹ ਮਤਲਬ ਹੋਸਟ ਤਾਂ ਜਦੋਂ ਹੈ ਹੀ ਕਮਾਲ ਦਾ, ਅਮਿਤਾਭ ਦਾ ਬਦਲ ਤਾਂ ਹੈ ਹੀ ਨਹੀਂ ਅਮਿਤਾਭ ਜੀ ਦਾ, ਤਾਂ ਉਹ ਨਾਲ ਵਿਰਾਸਤ ਨੂੰ ਸਾਂਝੀ ਕਰਦੇ ਨੇ। ਮੇਰੇ ਖਿਆਲ 'ਚ ਉਹ ਟਾਈਮ ਦੀ ਬੰਦਸ਼ ਉੱਥੇ ਇਸ ਗੱਲ 'ਚ ਨਹੀਂ ਹੁੰਦੀ ਕੋਈ, ਜਦੋਂ ਕੋਈ ਆਪਣੀ ਵਿਰਾਸਤ ਦੀ ਗੱਲ ਕਰਦਾ ਕਿ ਮੈਂ ਫਲਾਨੀ ਵਿਰਾਸਤ ਤੋਂ ਆਇਆ, ਮੇਰੀ ਸਟੇਟ 'ਚ ਆਹ ਹੁੰਦਾ ਹੈ, ਸਾਡੇ ਸਮਾਜ 'ਚ ਆਹ ਹੁੰਦਾ, ਤਾਂ ਉਹ ਬੜੇ ਇੰਟਰਸਟਿੰਗ ਢੰਗ ਨਾਲ ਉਸ ਨੂੰ ਸਾਂਝਾ ਕਰਨ ਦਾ ਮੌਕਾ ਦਿੰਦੇ ਨੇ। ਤੇ ਤੁਸੀਂ ਉੱਥੇ ਕਿਸ ਤਰ੍ਹਾਂ ਦੀ ਜਿਹੜੀ ਆਪਦਾ ਖਾਸ ਐਕਸਪੀਰੀਅੰਸ, ਜਾਂ ਜਿੱਦਾਂ ਇੱਕ ਪੰਜਾਬ ਦੀ ਵਿਰਾਸਤ ਬਹੁਤ ਮਹਾਨ ਹੈ, ਸਿੱਖ ਵਿਰਾਸਤ ਉਸ ਤੋਂ ਵੀ ਮਹਾਨ ਹੈ, ਤਾਂ ਤੁਸੀਂ ਉਹਨਾਂ ਚੀਜ਼ਾਂ ਦਾ ਜ਼ਿਕਰ ਕੀਤਾ ਉੱਥੇ? ਤੁਹਾਨੂੰ ਮੌਕਾ ਮਿਲਿਆ, ਅਮਿਤਾਭ ਜੀ ਨੇ ਕੀਤਾ?
ਬਿਲਕੁਲ ਜੀ, ਅਮਿਤਾਭ ਜੀ ਨੂੰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੈਂ ਇੱਕ ਲੋਕੋ ਪਾਇਲਟ ਹੋਣ ਦੇ ਨਾਲ ਨਾਲ ਇੱਕ ਛੁਪਿਆ ਹੋਇਆ ਕਵੀ ਵੀ ਹਾਂ।
ਅੱਛਾ ਜੀ।
ਤੇ ਮੇਰੀਆਂ ਕਵਿਤਾਵਾਂ ਦੇ ਬਾਰੇ ਸਰ ਨੇ ਮੇਰੇ ਨਾਲ ਕਾਫੀ ਡਿਸਕਸ ਕੀਤੀ, ਅਮਿਤਾਭ ਸਰ ਨੇ। ਤੇ ਮੈਂ ਉਹਨਾਂ ਨੂੰ ਆਪਣੀਆਂ ਚੁਣਿੰਦਾ ਕਵਿਤਾਵਾਂ ਸੁਣਾਈਆਂ ਵੀ। ਤੇ ਉਹ ਕਵਿਤਾਵਾਂ ਤੁਸੀਂ ਸ਼ੋਅ ਦੇ ਵਿੱਚ ਦੇਖੋਗੇ। ਤੇ ਮੈਨੂੰ ਉਹ ਈਵਨ ਕਿ ਉਹਨਾਂ ਨੇ ਮੈਨੂੰ ਐਪਰੀਸ਼ੀਏਟ ਵੀ ਕੀਤਾ ਇਸ ਦੇ ਲਈ। ਮੈਂ ਆਪਣੀ ਕਵਿਤਾਵਾਂ ਦੀ ਕਿਤਾਬ ਜਿਹੜੀ ਆ ਉਹ ਛਪਾਉਣ ਜਾ ਰਿਹਾ, ਤੇ ਮੈਂ ਉਹਨਾਂ ਨੂੰ ਕਿਹਾ ਕਿ ਸਰ ਤੁਸੀਂ ਉਸ ਕਿਤਾਬ ਤੇ ਸਾਈਨ ਕਰ ਦਿਓ। ਉਹਨਾਂ ਨੇ ਕਿਹਾ ਨਹੀਂ, ਮੈਂ ਪ੍ਰਸਤਾਵਨਾ ਦਾ ਪਹਿਲਾ ਪੇਜ ਉਸ ਤੇ ਖੁਦ ਲਿਖਾਂਗਾ।
ਅੱਛਾ ਜੀ। ਠੀਕ ਹੈ। ਸੋ ਇਸ ਦੇ ਨਾਲ ਆਪਾਂ ਗੱਲ ਕਰੀਏ ਕਿ ਤੁਸੀਂ ਜਿਹੜੀ ਸਵਾਲਾਂ ਦੀ ਲੜੀ ਉੱਥੇ ਚੱਲੀ, ਉੱਥੇ ਇੱਕ ਸੁਪਰ ਸੰਦੂਕ ਸਵਾਲ ਆਉਂਦਾ ਹੈ, ਠੀਕ ਹੈ, ਤੇ ਉਹ ਕਾਫੀ ਅਹਿਮ ਹੁੰਦਾ ਹੈ। ਮੋਸਟਲੀ ਜਿਹੜਾ ਪਾਰਟੀਸਪੈਂਟ 10 ਸਵਾਲਾਂ ਦੇ ਜਵਾਬ ਦੇ ਦਿੰਦੇ ਨੇ ਉਹਨਾਂ ਨੂੰ, ਮੋਸਟਲੀ ਜਿਹੜਾ ਪਾਰਟੀਸਪੈਂਟ 10 ਸਵਾਲਾਂ ਦੇ ਜਵਾਬ ਦੇ ਦਿੰਦੇ ਨੇ ਉਹਨਾਂ ਨੂੰ ਅਮਿਤਾਭ ਸਰ ਜਿਹੜੇ ਨੇ ਜਲਸਾ ਦੇ ਵਿੱਚ ਖੁਦ ਬੁਲਾਉਂਦੇ ਨੇ ਪਰਿਵਾਰ ਸਮੇਤ, ਉਹਨਾਂ ਨੂੰ ਡਿਨਰ ਕਰਦੇ ਨੇ। ਤੇ ਆਪਾਂ ਉਹ ਜਿੱਤ ਲਿਆ ਮੋਰਚਾ?
ਮੋਰਚਾ ਜੀ ਉਹ ਬਹੁਤ ਵਧੀਆ ਸੀ। ਤੁਸੀਂ ਜਦੋਂ ਟੀਵੀ ਤੇ ਦੇਖੋਗੇ ਨਾ, ਜੇ ਮੈਂ ਇੱਥੇ ਤੁਹਾਨੂੰ ਕੁਝ ਦੱਸਾਂਗਾ ਤੇ ਉਹ ਤੁਹਾਨੂੰ ਟੀਵੀ ਦੇ ਉੱਤੇ ਇੰਜੋਏ ਕਰਨ ਦਾ ਮੌਕਾ ਨਹੀਂ ਮਿਲੇਗਾ। ਮੈਂ ਤੁਹਾਡਾ ਇੰਜੋਏ ਖੋਲਾਂਗਾ, ਲੇਕਿਨ ਮੈਂ ਇੰਨਾ ਕਹਿ ਸਕਦਾ ਕਿ ਮੈਂ ਤੁਹਾਨੂੰ ਨਿਰਾਸ਼ ਨਹੀਂ ਕਰਾਂਗਾ।
ਬਹੁਤ ਵਧੀਆ ਸੀ, ਮਤਲਬ ਠੀਕ ਹੈ ਤੁਸੀਂ।
ਬਹੁਤ ਵਧੀਆ ਹੀ ਉਹ ਐਪੀਸੋਡ ਹੋਇਆ ਹੈ।
ਰਣਧੀਰ ਜੀ, ਰਣਧੀਰ ਜੀ ਕਹਿ ਰਹੇ ਨੇ ਕਿ 10 ਸਵਾਲਾਂ ਦਾ ਜਿਹੜਾ ਜਵਾਬ ਸੀ ਉਹਦਾ ਦਿੱਤਾ, ਸਹੀ ਜਵਾਬ ਦਿੱਤਾ, ਕਿੰਨਾ ਦਿੱਤਾ, ਜਲਸਾ 'ਚ ਪਹੁੰਚਣਗੇ ਕਿ ਨਹੀਂ ਪਹੁੰਚਣਗੇ, ਤੇ ਇਸ ਦਾ ਜਵਾਬ ਤੁਹਾਨੂੰ ਐਪੀਸੋਡ ਦੇ ਵਿੱਚ ਮਿਲੇਗਾ। ਪਰ ਇਹਨਾਂ ਦੀ ਮੁਸਕਰਾਹਟ ਕਾਫੀ ਕੁਝ ਦੱਸ ਰਹੀ ਹੈ, ਤੁਸੀਂ ਵੀ ਸਮਝ ਸਕਦੇ ਹੋ ਨਾ। ਤੇ ਰਣਧੀਰ ਜੀ, ਉਹ ਮਤਲਬ ਜਿਹੜਾ ਜਦੋਂ ਸਵਾਲਾਂ ਦਾ ਸਿਲਸਿਲਾ ਚੱਲਦਾ ਹੁੰਦਾ ਉਦੋਂ ਤੁਹਾਡੇ ਤੇ ਕੀ ਗੁਜ਼ਰ ਰਹੀ ਸੀ, ਕਿਸ ਤਰ੍ਹਾਂ ਦੇ ਮਤਲਬ ਇਮੋਸ਼ਨ ਸੀਗੇ? ਬੰਦਾ ਕਈ ਵਾਰੀ ਉਹ ਵੀ ਹੋ ਜਾਂਦਾ ਵੀ ਨਰਵਸ ਹੋ ਜਾਂਦਾ।
ਮੈਂ ਇਹਦੇ 'ਚ ਕੁਝ ਐਡ ਕਰਨਾ ਚਾਹਾਂਗਾ ਜੀ। ਇਹ ਜਿਹੜਾ ਐਪੀਸੋਡ ਹੈ, ਇਹ ਪਰਿਵਾਰ ਦਾ ਤਿਉਹਾਰ, ਇਸ ਦਾ ਉਹਨਾਂ ਨੇ ਵੀਕ ਦਾ ਨਾਂ ਰੱਖਿਆ ਸੀ ਪਰਿਵਾਰ ਦਾ ਤਿਉਹਾਰ। ਕੰਟੈਸਟੈਂਟ ਦੇ ਤੌਰ ਤੇ ਹੌਟ ਸੀਟ ਦੇ ਉੱਤੇ ਜਿਹੜਾ ਹੈ, ਉਸ ਕੰਟੈਸਟੈਂਟ ਦੇ ਨਾਲ ਉਸ ਦੇ ਪਰਿਵਾਰ ਦਾ ਕੋਈ ਮੈਂਬਰ ਹੌਟ ਸੀਟ ਦੇ ਉੱਤੇ ਬੈਠ ਰਿਹਾ ਸੀ। ਤੇ ਮੇਰੇ ਨਾਲ ਵੀ ਮੇਰੀ ਧਰਮ ਪਤਨੀ ਬੀਬੀ ਅਮਰਜੀਤ ਕੌਰ, ਇਹ ਉੱਥੇ ਸਨ।
ਹਾਂ।
ਇਹਨਾਂ ਨੇ ਮੈਨੂੰ ਬਹੁਤ ਹੀ ਜ਼ਿਆਦਾ ਜਿਹੜਾ ਹੈ ਇਸ ਦੇ ਲਈ ਬਹੁਤ ਹੀ ਹੌਸਲਾ ਦਿੱਤਾ ਤੇ ਮੇਰੀ ਹਿੰਮਤ ਵਧਾਈ, ਜਿਹਦੇ ਨਾਲ ਮੈਂ ਇੱਕ ਚੰਗੇ ਲੈਵਲ ਤੇ ਪਹੁੰਚ ਸਕਿਆ ਜੀ।
ਅੱਛਾ, ਤੇ ਇਹਨਾਂ ਨੂੰ ਸਵਾਲ ਹੋਏ ਮੈਡਮ, ਤੁਹਾਨੂੰ ਕੀ ਸਵਾਲ ਹੋਏ, ਕਿਸ ਤਰ੍ਹਾਂ ਦੇ ਜਵਾਬ ਹੋਏ?
ਸਰ, ਸਾਡੇ ਸਵਾਲ ਜਿਹੜੇ ਸੀ ਜੁਆਇੰਟ ਸੀਗੇ, ਮਤਲਬ ਅਸੀਂ ਇਕੱਠੇ ਹੀ ਸਵਾਲ ਦੇ ਰਹੇ ਸੀ ਸਾਰੇ। ਤੇ ਪਰ ਉੱਥੇ ਮਤਲਬ ਸਾਨੂੰ ਇਹ ਵੀ ਸਰ ਅਮਿਤਾਭ ਬੱਚਨ ਸਰ ਨਾਲ ਮਿਲ ਕੇ ਸਾਨੂੰ ਬਹੁਤ ਹੀ ਉੱਥੇ ਆਨੰਦ ਆ ਰਿਹਾ ਸੀਗਾ। ਮਤਲਬ ਸਾਨੂੰ ਇਸ ਤਰ੍ਹਾਂ ਫੀਲ ਹੋ ਰਿਹਾ ਸੀ ਕਿ ਅਸੀਂ ਇੱਕ ਮਤਲਬ ਇਹੋ ਜਿਹੀ ਦੁਨੀਆ 'ਚ ਪਹੁੰਚ ਗਏ ਹਾਂ ਜਿਹੜੇ ਅਸੀਂ ਕਦੇ ਮਤਲਬ ਫੀਲਿੰਗ ਵੀ ਨਹੀਂ ਸੀ ਲਈ ਸੀਗੀ, ਕਦੇ ਅਸੀਂ ਸੋਚਿਆ ਹੀ ਨਹੀਂ ਸੀਗੀ ਕਿ ਅਸੀਂ ਇਸ ਤਰ੍ਹਾਂ ਦੀ ਦੁਨੀਆ 'ਚ ਕਦੇ ਪਹੁੰਚ ਕੇ ਅਸੀਂ ਇਸ ਚੀਜ਼ 'ਤੇ ਹੌਟ ਸੀਟ 'ਤੇ ਆ ਕੇ ਪਹੁੰਚਾਂਗੇ।
ਕਦੇ ਸੋਚਿਆ ਨਹੀਂ ਸੀ। ਹਾਂ।
ਤੇ ਸਰ ਸਾਨੂੰ ਬਹੁਤ ਹੀ ਵਧੀਆ ਲੱਗ ਰਿਹਾ ਸੀਗਾ ਜਦੋਂ ਸਾਨੂੰ ਸਰ ਮਤਲਬ ਕੁਐਸਚਨ ਕਰ ਰਹੇ ਸੀ ਤੇ ਸਾਨੂੰ ਐਂ ਫੀਲ ਹੋ ਰਿਹਾ ਸੀਗਾ ਕਿ ਅਸੀਂ ਮਤਲਬ ਐਂ ਬੈਠੇ ਹੋਏ ਸੀਗੇ।
ਸਰ ਉਹ ਇਸ ਤਰ੍ਹਾਂ ਹੈ, ਮੈਂ ਥੋੜ੍ਹਾ ਜਿਹਾ ਐਡ ਕਰਾਂ ਇਹਦੇ ਵਿੱਚ, ਉਹ ਇਸ ਤਰ੍ਹਾਂ ਮਹਿਸੂਸ ਕਰਾ ਰਹੇ ਸੀ ਜਿਵੇਂ ਉਹ ਸਾਡੇ ਘਰ ਦੇ ਐਲਡਰ ਹੋਣ,
ਹਾਂਜੀ,
ਬਿਲਕੁਲ ਇਸ ਤਰ੍ਹਾਂ ਹੀ ਕਰਦੇ ਹਾਂ।
ਸਾਡੇ ਬਜ਼ੁਰਗ ਹੋਣ, ਤੇ ਉਹ ਸਾਨੂੰ ਐਜ਼ ਏ ਬਜ਼ੁਰਗ ਸਾਡੇ ਨਾਲ ਇੰਨਾ ਪਿਆਰ ਕਰ ਰਹੇ ਸੀ।
ਉਹ ਬਹੁਤ ਹੀ ਨਾਈਸ ਹੈ ਸਰ, ਬਹੁਤ ਹੀ ਨਾਈਸ।
ਤੇ ਬਹੁਤ ਨਾਈਸ ਫੈਲੋ ਹੈ, ਬਹੁਤ ਵਧੀਆ।
ਅੱਛਾ,
ਉਹਨਾਂ ਦੇ ਵਰਗਾ ਬੰਦਾ ਮੈਂ ਦੁਨੀਆ ਦੇ ਉੱਤੇ ਅੱਜ ਤੱਕ ਨਹੀਂ ਦੇਖਿਆ ਜੀ।
ਚਲੋ ਰਾਸ਼ੀ ਤਾਂ ਤੁਸੀਂ ਬਹੁਤ ਜਿੱਤੀ, ਪਰ ਅਸੀਂ ਹੁਣ ਜਾਣਨਾ ਚਾਹਾਂਗੇ ਵੀ ਤੁਸੀਂ ਅਮਿਤਾਭ ਦੀਆਂ ਪਹਿਲਾਂ ਆਪਦੇ ਬਚਪਨ 'ਚ ਫਿਲਮਾਂ ਫਿਲਮਾਂ ਦੇਖੀਆਂ?
ਹਾਂ, ਮੈਂ ਫਿਲਮਾਂ ਦੇਖੀਆਂ, ਪਰ ਮੈਨੂੰ ਬਹੁਤ ਬਿਲਕੁਲ ਜੀ, ਬਿਲਕੁਲ ਜੀ, ਸਕੂਲ ਚੋਂ, ਬਿਲਕੁਲ ਸਹੀ ਕਹਿ ਰਹੀ, ਸਕੂਲ ਚੋਂ ਬੰਕ ਕਰਕੇ ਵੀ ਦੇਖੀ।
ਸਕੂਲ 'ਚੋਂ ਬੰਕ ਕਰਕੇ, ਬੰਕ ਕਰਕੇ ਹੈ ਜਾ ਕੇ? ਅੱਛਾ।
ਤੁਸੀਂ ਬਹੁਤ ਸਹੀ ਫੜਿਆ, ਤੁਸੀਂ ਸ਼ਾਇਦ ਮੇਰੇ ਚਿਹਰੇ ਤੋਂ ਪਛਾਣ ਲਿਆ ਕਿ ਮੈਂ ਸਕੂਲ ਚੋਂ ਭੱਜਦਾ ਵੀ ਸੀ ਜੀ ਤੇ ਮੈਂ ਫਿਲਮਾਂ ਵੇਖ ਕੇ ਵੀ ਆਉਂਦਾ ਸੀ ਜੀ।
ਹਾਂ। ਹਾਂ।
ਮੈਂ ਅਮਿਤਾਭ ਸਰ ਦੀਆਂ ਫਿਲਮਾਂ ਵੇਖੀਆਂ ਉਦੋਂ, ਮੁਕੱਦਰ ਕਾ ਸਿਕੰਦਰ, ਠੀਕ ਹੈ ਜੀ, ਸ਼ੋਲੇ, ਇਹ ਮੇਰੀਆਂ ਅਗਨੀਪਥ, ਇਹ ਮੇਰੀਆਂ ਬੈਸਟ ਫਿਲਮਾਂ 'ਚ ਰਹੀਆਂ ਜੀ।
ਅੱਛਾ। ਅੱਛਾ।
ਜਿਹਦੇ ਵਿੱਚ ਨਮਕ ਹਲਾਲ, ਕਾਲੀਆ, ਉਹਨਾਂ ਦੀਆਂ ਬਹੁਤ ਮੂਵੀਆਂ ਜਿਹੜੀਆਂ ਨੇ ਮੈਂ ਵੇਖੀਆਂ ਤੇ ਮੈਨੂੰ ਮੂਵੀਜ਼ ਦੇਖਣ ਤੋਂ ਬਾਅਦ ਉਹਨਾਂ ਤੋਂ ਬਹੁਤ ਜ਼ਿਆਦਾ ਇੰਸਪੀਰੇਸ਼ਨ ਮਿਲਦੀ ਸੀ। ਖਾਸ ਤੌਰ ਤੇ ਜਦੋਂ ਉਹਨਾਂ ਨੇ ਮਤਲਬ ਕਿਸੇ ਕਵਿਤਾ ਦੇ ਵਿੱਚ ਉਹ ਕਵੀ ਦੇ ਰੂਪ 'ਚ ਕੰਮ ਕਰਦੇ ਸੀ ਜਾਂ ਉਹ ਕੋਈ ਕਵਿਤਾ ਬੋਲਦੇ ਸੀ, ਤਾਂ ਮੈਨੂੰ ਉਦੋਂ ਐਂ ਲੱਗਦਾ ਸੀ, ਨਹੀਂ, ਮੈਨੂੰ ਵੀ ਲਿਖਣਾ ਚਾਹੀਦਾ।
ਉਹ ਤਾਂ ਬਿਲਕੁਲ ਹਰਵੰਸ਼ ਰਾਏ ਬੱਚਨ ਦੇ ਪੁੱਤਰ ਨੇ ਤਾਂ ਫਿਰ ਉਹਨਾਂ 'ਚ ਤਾਂ ਹੈਗੀ ਹੈ ਕਾਵਿਕ ਮਤਲਬ।
ਬਿਲਕੁਲ ਜੀ।
ਤੇ ਤੁਸੀਂ ਮਤਲਬ ਉਹਨਾਂ ਦੇ ਕਿਹੜੀ ਫਿਲਮ ਸਭ ਤੋਂ ਜ਼ਿਆਦਾ ਦੇਖੀ ਹੈ?
ਮੈਂ ਸ਼ੋਲੇ ਕਾਫੀ ਵਾਰ ਵੇਖੀ ਹੈ ਜੀ।
ਕਿੰਨੀ ਕੁ ਵਾਰੀ ਦੇਖ ਲਈ?
25-30 ਵਾਰ ਜੀ।
ਅੱਛਾ, ਫਿਰ ਮੈਂ ਵੱਧ ਵਾਰੀ ਦੇਖੀ ਹੈ ਤੁਹਾਡੇ ਤੋਂ। ਤੇ ਪਰ ਗੱਲ ਇਹ ਹੈ ਵੀ ਉੱਥੇ ਕੋਈ ਜ਼ਿਕਰ ਹੋਇਆ?
ਨਹੀਂ, ਉਹਨਾਂ ਦੀ ਮੂਵੀਜ਼ ਦੇ ਲੈ ਕੇ ਕੋਈ ਜ਼ਿਕਰ ਨਹੀਂ ਹੋਇਆ, ਉਹ ਵੀ ਪ੍ਰੋਟੋਕਾਲ ਦੇ ਵਿੱਚ ਰਹਿੰਦੇ ਆ ਜੀ, ਉਹਨਾਂ ਕੁ ਮਤਲਬ ਮੂਵੀਜ਼ ਦੇ ਬਾਰੇ ਜ਼ਿਕਰ ਨਹੀਂ ਹੋਇਆ। ਉਹ ਐਕਚੁਅਲੀ ਸ਼ੋਅ ਬੇਸਡ ਹੈ, ਸ਼ੋਅ ਦੇ ਉੱਤੇ ਹੀ ਰੱਖਦੇ ਆ ਜੀ।
ਪਰ ਉਹ ਪੁੱਛ ਲੈਂਦੇ ਕਈ ਵਾਰੀ,
ਉਹ ਮੈਨੂੰ ਕਵਿਤਾਵਾਂ ਬਾਰੇ ਜ਼ਰੂਰ ਪੁੱਛ ਰਹੇ ਸੀ, ਮੇਰੀਆਂ ਕਵਿਤਾਵਾਂ ਬਾਰੇ ਉਹਨਾਂ ਨੇ ਪੁੱਛਿਆ, ਜ਼ਿਕਰ ਕੀਤਾ ਉਹਨਾਂ ਦੇ ਬਾਰੇ, ਮੇਰੀ ਜੌਬ ਬਾਰੇ ਪੁੱਛਿਆ, ਜੌਬ ਬਾਰੇ ਮੇਰੀ ਡਿਸਕਸ ਹੋਇਆ, ਫਿਰ ਰੇਲਵੇਜ਼ ਦੇ ਕੀ ਕੀ ਡਿਫੀਕਲਟੀਜ਼ ਆਉਂਦੀਆਂ ਨੇ ਵਰਕ ਕਰਨ ਲੱਗਿਆਂ, ਉਸ ਬਾਰੇ ਡਿਸਕਸ ਹੋਇਆ ਜੀ। ਉਹਦੇ ਬਾਰੇ ਕਾਫੀ ਲੰਬਾ ਚੌੜਾ ਡਿਸਕਸ ਹੋਇਆ। ਜੋ ਤੁਸੀਂ ਐਪੀਸੋਡ ਦੇ ਵਿੱਚ ਦੇਖਿਓ ਸਰ, ਬਹੁਤ ਮਜ਼ਾ ਆਏਗਾ। ਮੈਂ ਯਕੀਨ ਦਵਾਉਣਾ ਕਿ ਮਜ਼ਾ ਆਏਗਾ।
ਇੱਕ ਤੁਸੀਂ ਜ਼ਿਕਰ ਕੀਤਾ ਵੀ ਤੁਸੀਂ 25 ਸਾਲ ਤੋਂ ਟਰਾਈ ਕਰ ਰਹੇ ਸੀ, 25 ਸਾਲ ਇਸ ਸ਼ੋਅ ਨੂੰ ਹੋ ਗਏ, ਜਾਣੀ ਤੁਸੀਂ ਪਹਿਲੇ ਉਸ ਤੋਂ ਹੀ ਆਪਾਂ ਕਹਿ ਲਈਏ ਸੀਜ਼ਨ ਤੋਂ ਹੀ ਲੱਗੇ ਹੋਏ ਹੋ ਇਸ ਦੇ ਨਾਲ, ਠੀਕ ਹੈ। ਤਾਂ ਇਸ 25 ਸਾਲ ਦੇ ਦਰਮਿਆਨ ਤੁਹਾਡੇ ਇੱਕ ਵਾਰੀ ਤੁਸੀਂ ਕਿਹਾ ਸੀ ਲਾਟਰੀ ਲੱਗ ਵੀ ਗਈ ਸੀ, ਠੀਕ ਹੈ, ਤੁਹਾਡੇ ਭਰਾ ਨੇ ਫੋਨ ਚੁੱਕਿਆ, ਉਦੋਂ ਲੈਂਡਲਾਈਨ ਸੀ, ਉਹ ਮਾੜਾ ਜਿਹਾ ਉਹ ਸ਼ੇਅਰ ਕਰੋ ਦਰਸ਼ਕਾਂ ਨਾਲ।
ਸਨ 2000 ਦੇ ਵਿੱਚ ਜਦੋਂ ਇਹ ਸ਼ੁਰੂ ਹੋਇਆ ਤਾਂ ਮੈਂ ਇਸ ਲਈ ਅਪਲਾਈ ਕੀਤਾ।
ਅੱਛਾ ਜੀ।
ਅਪਲਾਈ ਕਰਨ ਦੇ ਲਈ ਕੁਐਸਚਨਸ ਆਉਂਦੇ ਨੇ ਟੀਵੀ ਦੇ ਉੱਤੇ ਤੇ ਉਹਨਾਂ ਦੇ ਜਵਾਬ ਤੁਸੀਂ ਮੋਬਾਈਲ ਰਾਹੀਂ ਜਾਂ ਲੈਂਡਲਾਈਨ ਰਾਹੀਂ ਦੇਣੇ ਹੁੰਦੇ ਆ। ਮੈਂ ਉਹ ਜਵਾਬ ਦਿੱਤਾ। ਜਵਾਬ ਦੇਣ ਤੇ ਮੈਨੂੰ ਕਾਲ ਆਈ ਰਿਟਰਨ, ਪਰ ਮੈਂ ਉਸ ਦਿਨ ਘਰ ਨਾ ਹੋਣ ਕਾਰਨ ਮੈਂ ਆਪਣੀ ਜੌਬ ਤੇ ਸੀ ਤੇ ਮੇਰੇ ਬ੍ਰਦਰ ਘਰ ਸੀ, ਉਹਨਾਂ ਨੇ ਉਹ ਫੋਨ ਅਟੈਂਡ ਕੀਤਾ ਤੇ ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਉਹ ਘਰ ਨਹੀਂ ਹੈ, ਜਿਸ ਦੇ ਕਰਕੇ ਉਹ ਦੁਬਾਰਾ ਉਹ ਕਾਲ ਮੈਂ ਉਸ ਵਕਤ ਜੌਬ ਤੇ ਸੀ, ਮੈਂ ਆਪਣੀ ਡਿਊਟੀ ਗਿਆ ਹੋਇਆ ਸੀ, ਟ੍ਰੇਨ ਤੇ ਸੀ।
ਤੁਸੀਂ ਉਦੋਂ ਕਿੱਥੇ ਗਏ ਸੀ? ਟ੍ਰੇਨ ਲੈ ਕੇ ਗਏ ਹੋਏ ਸੀ?
ਟ੍ਰੇਨ ਤੇ ਸੀ ਮੈਂ, ਤੇ ਮੈਂ ਜਿਸ ਕਰਕੇ ਅਟੈਂਡ ਨਾ ਕਰ ਸਕਿਆ ਤੇ ਮੈਨੂੰ ਇਸ ਚੀਜ਼ ਦੀ ਕੋਈ ਨਿਰਾਸ਼ਾ ਨਹੀਂ ਸੀ ਵੀ ਮੈਂ ਨਿਰਾਸ਼ ਹੋ ਗਿਆ ਵੀ ਕਾਲ ਆਈ ਤੇ ਮੈਂ ਅਟੈਂਡ ਨਹੀਂ ਕਰ ਸਕਿਆ। ਮੈਂ ਸਰ ਹੋਰ ਜ਼ੋਰ ਨਾਲ ਤਿਆਰੀ ਸ਼ੁਰੂ ਕੀਤੀ।
ਅੱਛਾ।
ਮੈਂ ਉਹ ਜ਼ੋਰਦਾਰ ਤਿਆਰੀ ਕਰਦੇ ਹੋਏ ਮੈਨੂੰ ਇਹ ਭਾਵੁਕਤਾ ਵੀ ਆ ਜਾਂਦੀ ਹੈ ਥੋੜ੍ਹੀ ਜਿਹੀ। ਮੈਨੂੰ ਐਂ ਲੱਗਦਾ ਹੈ ਵੀ ਹਾਂ, ਮੈਂ ਕਾਫੀ ਮਿਹਨਤ ਕੀਤੀ ਹੈ ਇਸ ਬਾਰੇ।
ਠੀਕ ਹੈ।
ਜਿਹੜੇ ਲੈਵਲ ਤੱਕ ਮੈਂ ਪਹੁੰਚਿਆ, ਮੇਰਾ ਇਹ ਸੁਪਨਾ ਸੀ।
ਓਕੇ।
ਉਹ ਸੁਪਨੇ ਨੂੰ ਮੈਂ ਅਚੀਵ ਕੀਤਾ ਹੈ ਤੇ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਤੇ ਬਠਿੰਡੇ ਦੇ ਲੋਕਾਂ ਨੂੰ ਖਾਸ ਤੌਰ ਤੇ ਮੇਰੇ ਇਸ ਦੇ ਉੱਤੇ ਮਾਣ ਹੋਵੇਗਾ ਜੀ।
ਸਰ, ਤੁਹਾਨੂੰ ਪ੍ਰੋਗਰਾਮ ਦੇਖ ਕੇ ਬਹੁਤ ਮਾਣ ਮਹਿਸੂਸ ਹੋਏਗਾ।
ਨਹੀਂ, ਉਹ ਬਿਲਕੁਲ, ਪਰ
ਇੱਕ ਬਠਿੰਡੇ ਦਾ ਨਾਮ ਰੋਸ਼ਨ ਕੀਤਾ ਗਿਆ ਉਹਦੇ।
ਜਿਵੇਂ ਇਹ ਕਹਿੰਦੇ ਨੇ ਨਾ ਵੀ ਗੁਰਬਾਣੀ ਦਾ ਮਹਾਂਵਾਕ ਹੈ, ਪਾਪਾਂ ਬਾਝ ਨਾ ਹੋਏ, ਮੋਇਆਂ ਸਾਥ ਨਾ ਜਾਏ, ਹਨਾ। ਤੇ ਵਾਹਿਗੁਰੂ ਨੇ ਤੁਹਾਨੂੰ ਬਿਨਾਂ ਪਾਪਾਂ ਤੋਂ ਵੀ ਜਿੰਨੀ ਕੁ ਮਾਇਆ ਜੋੜਤੀ, ਹੈ ਨਾ, ਉਹਦਾ ਤੁਸੀਂ ਕੀ ਸੋਚਿਆ ਵੀ ਕੀ ਤੁਹਾਡਾ ਸੁਪਨਾ ਹੈ, ਡ੍ਰੀਮਸ ਕੀ ਨੇ?
ਬੰਦੇ ਦੇ ਲਈ ਆਪਣਾ ਘਰ ਸਭ ਤੋਂ ਪਹਿਲਾਂ ਹੁੰਦਾ
ਜੀ।
ਉਹ ਘਰ ਦੇ ਲਈ ਸੋਚਦਾ, ਮੈਂ ਵੀ ਘਰ ਲਈ ਸੋਚਦਾ, ਮੈਂ ਵੀ ਸੈਲਫਿਸ਼ ਹਾਂ, ਪਰ ਮੈਨੂੰ ਦੁਨੀਆ ਦਾ ਦੁੱਖ, ਮੈਨੂੰ ਦੁਨੀਆ ਦਾ ਦੁੱਖ ਵੀ ਕਈ ਕਿਸੇ ਹੱਦ ਤੱਕ ਮੈਨੂੰ ਲੱਗਦਾ ਹੈ ਵੀ ਮੈਨੂੰ ਜੇ ਮੇਰੇ ਕੋਲ ਕੁਝ ਹੋਵੇ ਤਾਂ ਮੈਂ ਉਹਦੀ ਹੈਲਪ ਕਰ ਸਕਾਂ, ਤੇ ਮੈਂ ਆਲਰੇਡੀ ਕਰ ਵੀ ਰਿਹਾ।
ਇਹਨਾਂ ਪਰਿਵਾਰ ਲਈ ਹੋਣਾ ਚਾਹੀਦਾ।
ਮੇਰੀ ਜਿੰਨੀ ਸਮਰੱਥਾ ਹੈ, ਮੈਂ ਉਸ ਸਮਰੱਥਾ ਦੇ ਹਿਸਾਬ ਦੇ ਨਾਲ।
ਗੁਰਬਾਣੀ ਦਾ ਆਸਾ ਵੀ ਹੈ।
ਬਿਲਕੁਲ, ਵਾਹਿਗੁਰੂ ਦੀ ਜੋ ਮੇਰੇ ਕੋਲ ਦੇਣ ਦਿੱਤੀ ਹੋਈ ਹੈ, ਮੈਂ ਸੋਚਦਾ ਵੀ ਜੇ ਕੋਈ ਮਤਲਬ ਬੰਦਾ ਨੀਡਫੁਲ ਹੈ, ਨੀਡਫੁਲ ਮਤਲਬ ਮੈਨੂੰ ਸਮਝ ਆਉਣੀ ਚਾਹੀਦੀ ਹੈ ਵੀ ਉਹ ਨੀਡਫੁਲ ਹੈ, ਤੇ ਮੈਨੂੰ ਉਸ ਵੇਲੇ ਉਸ ਦੀ ਮਦਦ ਕਰਨ ਦੇ ਵਿੱਚ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ, ਜਿਹਦੇ ਲਈ ਮੈਂ ਘਰੋਂ ਕਈ ਵਾਰੀ ਗਾਲਾਂ ਵੀ ਖਾਂਦਾ ਜੀ।
ਹੂੰ ਹੂੰ ਅੱਛਾ।
ਤੇ ਸਰ, ਮੈਂ ਕੋਸ਼ਿਸ਼ ਕਰਾਂਗਾ ਵੀ ਇਸ ਅਮਾਉਂਟ ਦੇ ਨਾਲ ਜੋ ਵੀ ਮੈਨੂੰ ਮਿਲੇਗੀ, ਵਾਹਿਗੁਰੂ ਦੀ ਮਿਹਰ ਨਾਲ, ਉਸ ਅਮਾਉਂਟ ਦੇ ਨਾਲ ਵੀ ਮੈਂ ਦੁਨੀਆ ਦਾ ਕੁਝ ਸਵਾਰ ਸਕਾਂ ਤੇ ਕੁਝ ਮੇਰੇ ਹੱਥੋਂ ਜੇ ਕੁਝ ਹੋ ਸਕੇ, ਮੈਂ ਕਰ ਸਕਾਂ, ਤਾਂ ਮੈਂ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗਾ ਜੀ।
ਠੀਕ ਹੈ, ਅੱਛਾ, ਕਰੋੜਪਤੀ ਤਾਂ ਕਾਫਲਾ 25 ਸਾਲ ਤੋਂ ਚੱਲਦਾ ਹੈ, 2.5 ਦਹਾਕੇ ਹੋ ਗਏ, ਅੱਗੇ ਵੀ ਚੱਲਦਾ ਰਹੂਗਾ। ਦੁਬਾਰੇ ਵੀ ਟਰਾਈ ਕਰਨ ਦਾ ਮਨ ਹੈ?
ਜਿਹੜਾ ਬੰਦਾ ਇੱਕ ਵਾਰੀ ਹੌਟ ਸੀਟ ਤੇ ਆ ਜਾਂਦਾ ਹੈ ਜੀ, ਉਹ ਦੁਬਾਰਾ, ਮੈਂ ਤੁਹਾਨੂੰ ਜਾਣਕਾਰੀ ਦੇ ਦੇਵਾਂ ਕਿ ਉਹ ਦੁਬਾਰਾ ਉੱਥੇ KBC ਦੇ ਵਿੱਚ ਉਹਨੂੰ ਅਲਾਉ ਨਹੀਂ ਕੀਤਾ ਜਾਂਦਾ ਜੀ।
ਨਹੀਂ ਨਹੀਂ, ਤੁਸੀਂ ਨਹੀਂ, ਤੁਸੀਂ ਤਾਂ ਇੱਕ ਪਰਿਵਾਰ ਵਾਲੇ ਐਪੀਸੋਡ ਜਾਏ, ਤੁਹਾਡਾ ਬੇਟਾ ਜਾਂ ਬੱਚੇ, ਉਹਨਾਂ ਨੂੰ ਪ੍ਰੇਰਿਤ ਕਰੋਗੇ?
ਹਾਂਜੀ। ਹਾਂਜੀ। ਹਾਂਜੀ, ਮੇਰੇ ਬੱਚੇ ਜੀ, ਜੇ ਮੈਂ ਅੱਜ ਇਸ ਸੀਟ ਤੇ ਪਹੁੰਚਿਆ ਤਾਂ ਉਹਦੇ ਵਿੱਚ ਮੇਰੇ ਬੱਚਿਆਂ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਮੈਂ ਮੈਕਸਿਮਮ ਘਰ ਨਹੀਂ ਹੁੰਦਾ ਤੇ ਮੈਂ ਜਦੋਂ ਆਉਣਾ ਤੇ ਉਹ ਬੱਚੇ ਮੈਨੂੰ ਦੱਸਦੇ ਆ ਵੀ ਅੱਜ ਪਾਪਾ ਇਹ ਕੁਐਸਚਨ ਆਇਆ ਸੀ ਤੇ ਤੁਸੀਂ ਇਹਦਾ ਆਨਸਰ ਦੇਣਾ ਹੈ।
ਅੱਛਾ।
ਤੇ ਮੈਂ ਉਸ ਵਕਤ ਉਹ ਆਨਸਰ ਦਿੰਦਾ ਸੀ। ਹੁਣ ਮੇਰੇ ਬੱਚੇ ਵੀ ਪੂਰੀ ਤਰ੍ਹਾਂ ਨਾਲ ਇਸ ਦੇ ਵਿੱਚ ਟਰਾਈ ਕਰ ਰਹੇ ਨੇ, ਉਹ ਵੀ ਇੰਟਰਸਟਿਡ ਨੇ। ਮੇਰੀ ਬੇਟੀ PhD ਕਰ ਰਹੀ ਹੈ ਤੇ ਉਹ ਇਸ ਦੇ ਵਿੱਚ ਪੂਰੀ ਤਰ੍ਹਾਂ ਇੰਟਰਸਟਿਡ ਹੈ, ਲਾਅ ਦੇ ਵਿੱਚ PhD ਕਰ ਰਹੀ ਹੈ।
ਠੀਕ ਹੈ।
ਮੇਰਾ ਬੇਟਾ ਇਸ ਵਕਤ BBA ਕਰ ਰਿਹਾ ਤੇ ਉਹ ਵੀ ਇਸ ਦੇ ਵਿੱਚ ਪੂਰੀ ਤਰ੍ਹਾਂ ਇੰਟਰਸਟਿਡ ਹੈ।
ਠੀਕ ਹੈ। ਠੀਕ ਹੈ।
ਤੇ ਅਸੀਂ ਸ਼ਾਮ ਦੇ ਵਕਤ 9 ਵਜੇ ਜਦੋਂ KBC ਆਉਂਦਾ ਤਾਂ ਉਹਦੇ ਵਿੱਚ ਪਲੇ ਅਲੋਂਗ ਚੱਲਦਾ ਹੈ ਜੀ। ਪਲੇ ਅਲੋਂਗ ਨਾਲ ਖੇਡਣਾ ਮਤਲਬ ਉਹ ਕੁਐਸਚਨਾਂ ਦੇ ਆਨਸਰ ਦੇਣੇ। ਉਹ 9 ਵਜੇ ਤੋਂ ਲੈ ਕੇ ਅਸੀਂ ਰਾਤ ਦੇ 11 ਵਜੇ ਤੱਕ ਕਿਸੇ ਦਾ ਫੋਨ ਤੱਕ ਨਹੀਂ ਅਟੈਂਡ ਕਰਦੇ।
ਠੀਕ ਹੈ।
ਅਸੀਂ KBC ਨੂੰ ਪੂਰੀ ਫੈਮਿਲੀ ਡੈਡੀਕੇਟਿਡ ਹਾਂ ਤੇ ਅਸੀਂ ਬੈਠ ਕੇ KBC ਖੇਡਦੇ ਹਾਂ।
ਅੱਛਾ, ਇਹੀ ਤੁਹਾਡੀ ਤਿਆਰੀ ਦਾ ਆਧਾਰ ਬਣਿਆ ਜਾਨੀ।
ਬਿਲਕੁਲ ਜੀ, ਉਹਨਾਂ ਤੋਂ ਹੀ ਸਿੱਖਿਆ ਜੀ, ਜੋ ਉਹ ਸਿਖਾ ਰਹੇ ਸੀ ਉਹਨਾਂ ਤੋਂ ਸਿੱਖਿਆ।
ਅੱਛਾ।
ਇੱਕ ਬੇਟੀ ਕੈਨੇਡਾ ਜਿਹੜੀ ਆ ਉਹ ਸਟੱਡੀ ਕਰ ਰਹੀ ਆ ਛੋਟੀ।
ਅੱਛਾ ਜੀ, ਉਹ
ਹਾਂਜੀ।
ਤੇ ਉਹ ਵੀ ਪਹਿਲਾਂ,
ਉੱਥੋਂ ਵੀ ਪਾਰਟੀਸਪੇਟ ਕਰਦੇ?
ਹਾਂਜੀ, ਉਹ ਵੀ ਪਾਰਟੀਸਪੇਟ, ਉਹਦਾ ਵੀ ਨੰਬਰ ਲੱਗਾ ਸੀਗਾ।
ਹਾਂਜੀ, ਉੱਥੋਂ ਉਹ ਵੀ ਲੱਗੀ ਰਹਿੰਦੀ ਹੈ ਜੀ ਨਾਲ ਹੀ।
ਹਾਂਜੀ।
ਅੱਛਾ,
ਕੈਨੇਡਾ ਤੋਂ ਵੀ ਨੰਬਰ ਲੱਗਾ ਸੀਗਾ, ਬਟ ਉਹ ਅਜੇ KBC ਵਾਲਿਆਂ ਨੇ ਦੁਬਾਰੇ ਉਹਨਾਂ ਨੂੰ ਅਜੇ ਬੁਲਾਇਆ ਨਹੀਂ ਹੈ।
ਹਾਂਜੀ।
ਬੁਲਾ ਨਹੀਂ ਸਕੇ। ਓਕੇ,
ਜਦੋਂ ਬੁਲਾਉਣਗੇ ਉਹ ਚੁਣਿੰਦਾ ਲੋਕ ਪਹੁੰਚਦੇ ਆ ਉੱਥੇ।
ਠੀਕ ਹੈ।
ਸਰ, ਸਾਨੂੰ ਤਾਂ KBC ਵਿੱਚ ਇੰਨਾ ਕਰੇਜ਼ ਹੈ ਕਿ ਸਾਨੂੰ ਮਤਲਬ ਜਦੋਂ 9 ਵੱਜਦੇ ਆ ਤੇ ਅਸੀਂ ਕਿਤੇ ਵੀ ਹੋਈਏ, ਅਸੀਂ ਕਈ ਵਾਰ ਸਾਨੂੰ ਇਹੋ ਜਿਹਾ ਵੀ ਟਾਈਮ ਹੋਇਆ ਕਿ ਅਸੀਂ ਪੈਟਰੋਲ ਪੰਪ ਦੇ ਉੱਤੇ ਖੜ੍ਹ ਕੇ ਵੀ ਅਸੀਂ ਜਿਹੜੀ ਆ KBC ਨੂੰ ਅਸੀਂ ਉੱਤੇ ਖੇਡਿਆ।
ਅਸੀਂ ਹੁਣ ਜਰਨੀ ਕਰ ਰਹੇ ਸੀਗੇ, ਚੰਡੀਗੜ੍ਹ ਤੋਂ ਬਠਿੰਡਾ ਆ ਰਹੇ ਸੀ ਤੇ ਸਾਨੂੰ ਰਸਤੇ ਦੇ ਵਿੱਚ 9 ਵੱਜ ਗਏ, ਟ੍ਰੈਫਿਕ ਜ਼ਿਆਦਾ ਸੀ।
ਅੱਛਾ, ਦੇਖਿਆ। ਅੱਛਾ। ਅੱਛਾ ਜੀ।
ਤੇ ਫਿਰ ਉਸ ਵਕਤ ਅਸੀਂ ਇੱਕ ਪੈਟਰੋਲ ਪੰਪ ਦੇ ਉੱਤੇ ਰੁਕੇ ਤੇ ਉੱਥੇ ਅਸੀਂ ਉਹ KBC ਜਿਹੜਾ ਹੈ ਪੂਰਾ ਪਲੇ ਅਲੋਂਗ ਖੇਡਿਆ ਤੇ ਰਾਤ ਨੂੰ 11 ਵਜੇ ਫਿਰ ਉੱਥੇ ਚੱਲੇ ਤੇ ਫਿਰ ਬਠਿੰਡਾ ਆਏ।
ਓਕੇ।
ਇੱਕ ਵਾਰੀ ਅਸੀਂ ਲੁਧਿਆਣੇ ਸਟੇਸ਼ਨ ਦੇ ਉੱਤੇ ਵੀ ਬੈਠ ਕੇ,
ਸਟੇਸ਼ਨ ਦੇ ਉੱਤੇ ਬੈਠੇ ਸੀਗੇ,
ਅੱਛਾ ਜੀ।
ਹਾਂਜੀ, ਪੂਰਾ KBC
ਗੱਡੀ ਲੇਟ ਹੋ ਗਈ, ਨਹੀਂ ਸਾਡਾ
ਹਾਂਜੀ।
ਖੇਡਿਆ।
ਸੈਟਿੰਗ ਬੈਠੀ ਤੇ ਅਸੀਂ ਉੱਥੇ ਹੀ ਬੈਠ ਕੇ ਸਾਰਾ KBC ਖੇਡਣ ਲੱਗ ਪਏ।
ਸਾਰੀ ਪਬਲਿਕ ਸਾਨੂੰ ਦੇਖ ਰਹੀ ਸੀ। ਹਾਂਜੀ।
KBC ਪਲੇ ਅਲੋਂਗ ਖੇਡਦੇ ਰਹੇ ਉੱਥੇ ਬੈਠ ਕੇ।
ਅੱਛਾ ਜੀ।
ਹਾਂਜੀ, ਪਬਲਿਕ
ਓਕੇ।
ਅਸੀਂ ਕੋਈ ਵੀ ਮੂਵਮੈਂਟ KBC ਦੀ ਨਹੀਂ ਛੱਡੀ।
ਦੇਖ ਰਹੀ ਸੀ ਸਾਡੀ। ਹਾਂਜੀ।
ਇੱਕ ਇੱਕ ਮੋਮੈਂਟ ਸਾਨੂੰ ਮੈਮੋਰੇਬਲ ਵੀ ਹੈ, ਯਾਦ ਵੀ ਹੈ।
ਬਹੁਤ ਸਾਰੀ ਤਿਆਰੀ ਤਾਂ ਉਹਦੇ ਸਵਾਲਾਂ ਨੂੰ ਦੇਖ ਕੇ ਹੀ ਹੋ ਜਾਂਦੀ ਹੈ।
ਬਾਕੀ ਸਰ, ਤੁਸੀਂ ਪੁੱਛਦੇ ਸੀਗੇ, ਇਹਨਾਂ ਦੀ ਜਨਰਲ ਨੌਲੇਜ ਬਹੁਤ ਜ਼ਿਆਦਾ ਸਰ, ਬਹੁਤ ਜ਼ਿਆਦਾ। ਤੁਸੀਂ ਮਤਲਬ ਕਿਸੇ ਟਾਈਮ ਵੀ ਇਹਨਾਂ ਨੂੰ ਕੋਈ ਵੀ ਕੁਐਸਚਨ ਪੁੱਛ ਲਓ ਤੇ ਇਹਨਾਂ ਕੋਲ ਆਨਸਰ ਹਮੇਸ਼ਾ ਹਾਜ਼ਰ ਹੁੰਦਾ ਵਾ ਉਸ ਚੀਜ਼ ਦਾ।
25 ਸਾਲ ਤੋਂ ਤਾਂ ਕਰੋੜਪਤੀ ਦੇਖ ਰਹੇ ਨੇ, ਉਹ ਤੇ ਜਨਰਲ ਨੌਲੇਜ ਹੀ ਹੈ ਸਾਰੀ। ਸਹੀ ਹੈ।
ਤੇ ਅਸੀਂ ਕਦੇ ਵੀ ਮਤਲਬ ਘੁੰਮਣ ਵੀ ਜਾਈਦਾ ਵਾ, ਉੱਥੇ ਹਿਸਟੋਰੀਕਲ ਪਲੇਸ ਹੁੰਦੇ ਆ, ਉੱਥੇ ਵੀ ਤੁਸੀਂ ਮੰਨ ਲਓ ਅਸੀਂ ਕੁਝ ਮਤਲਬ ਪੁੱਛਦੇ ਹਾਂ ਕਿ ਹਾਂਜੀ ਇਹਦਾ ਇਤਿਹਾਸ ਕੀ ਆ, ਇਹਨਾਂ ਨੂੰ ਪਹਿਲਾਂ ਹੀ ਉਸ ਆਲਰੇਡੀ ਸਾਰਾ ਕੁਝ ਉਹਦਾ ਪਤਾ ਹੁੰਦਾ ਵਾ ਕਿ ਹਾਂਜੀ ਇਹਦਾ ਆਹ ਇਤਿਹਾਸ ਹੈ, ਇਹਦਾ ਇਤਿਹਾਸ ਆ, ਮਤਲਬ ਬਹੁਤ ਜ਼ਿਆਦਾ ਜਾਣਕਾਰੀ ਇਹਨਾਂ ਨੂੰ ਇਸ
ਹਿਸਟਰੀ ਦਾ ਮੇਰਾ ਵੈਸੇ ਵੀ ਫੇਵਰੇਟ ਸਬਜੈਕਟ ਰਿਹਾ ਸ਼ੁਰੂ ਦੇ ਵਿੱਚ। ਪੜ੍ਹਾਈ ਦੇ ਵਿੱਚ ਮੈਨੂੰ ਹਿਸਟਰੀ ਤੇ ਮੈਥ ਦੋ ਸਬਜੈਕਟਾਂ ਦੇ ਵਿੱਚ ਹੀ ਬਹੁਤ ਜ਼ਿਆਦਾ ਮਤਲਬ ਆਨੰਦ ਆਉਂਦਾ ਸੀ ਇਹਦੇ ਵਿੱਚ। ਮੈਟ੍ਰਿਕ ਦੇ ਵਿੱਚ ਮੇਰੇ ਮੈਥ ਦੇ ਵਿੱਚੋਂ ਉਸ ਵਕਤ ਬੋਰਡ ਸੀਗਾ, 150 ਚੋਂ 150 ਨੰਬਰ ਸੀ ਜੀ।
ਤੇ ਹੁਣ ਮੁੰਬਈ ਕਦੋਂ ਜਾਣਾ ਫਿਰ?
ਮੁੰਬਈ ਮੈਂ ਜਿਹੜਾ ਸ਼ੂਟ <laughs> ਉਹਦੇ ਲਈ ਉਹ ਸਰ ਉਹਨਾਂ ਦੀ ਟੀਮ ਇਨਵਾਈਟ ਕਰੇਗੀ ਅਮਿਤਾਭ ਸਰ ਦੀ, ਤੇ ਉਦੋਂ ਉਹ ਸਾਨੂੰ ਕਾਲ ਕਰਨਗੇ ਤੇ ਅਸੀਂ ਉਸ ਵਕਤ ਡਿਨਰ ਉਹਨਾਂ ਦੇ ਘਰ, ਦੇਖੋ ਕੀ ਬਣਦਾ ਜਾ ਕੇ, ਉਹਨਾਂ ਦੀ ਇਨਵੀਟੇਸ਼ਨ ਦੇ ਉੱਤੇ ਹੈ ਜੀ।
ਜਲਸਾ ਜੀ। ਤਾਂ ਇਹ ਸਨ ਬਠਿੰਡਾ ਦੇ ਲੱਕੀ ਤੇ ਗਿਆਨਵਾਨ ਕਪਲ ਸਰਦਾਰ ਰਣਧੀਰ ਸਿੰਘ, ਜੋ ਲੋਕੋ ਪਾਇਲਟ ਨੇ, ਤੇ ਉਹਨਾਂ ਦੀ ਪਤਨੀ ਅਮਰਜੀਤ ਕੌਰ, ਜਿਨ੍ਹਾਂ ਨੇ ਕੌਣ ਬਣੇਗਾ ਕਰੋੜਪਤੀ ਚ ਬਠਿੰਡਾ ਦਾ ਨਾਮ ਚਮਕਾਇਆ। ਤਿਆਰੀ ਅਜੇ ਵੀ ਚੱਲ ਰਹੀ ਹੈ, ਅੱਗੇ ਬੱਚਿਆਂ ਦੇ ਉੱਤੇ ਵੀ ਇਹ ਤਿਆਰੀ ਨੂੰ ਅਜਮਾਉਣਗੇ। ਤਾਂ ਕਾਫਲਾ ਅੱਗੇ ਚੱਲਦਾ ਰਹੇਗਾ। ਜਿਸ ਤਰ੍ਹਾਂ ਕਰੋੜਪਤੀ ਦਾ ਕਾਫਲਾ ਪਿਛਲੇ 2.5 ਦਹਾਕਿਆਂ ਤੋਂ ਚੱਲ ਰਿਹਾ ਹੈ, ਇਸੇ ਤਰ੍ਹਾਂ ਇਹਨਾਂ ਦਾ ਵੀ ਜਿਹੜਾ ਇੱਕ ਇਰਾਦਾ ਬਣਿਆ ਹੋਇਆ ਹੈ ਕਿ ਸਾਡੀ ਟਰਾਈ ਇਸੇ ਤਰ੍ਹਾਂ ਚੱਲਦੀ ਰਹੇਗੀ ਅੱਗੇ ਵੀ। ਤਾਂ ਤੁਸੀਂ ਬਣੇ ਰਹੋ ਸਾਡੇ ਨਾਲ। ਧੰਨਵਾਦ।